ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਪੈਨਲ ਕੁੜਤੀ ਦੀ ਕਟਿੰਗ, ਠੀਕ ਹੈ। ਆਪਾਂ ਛੇ ਪੈਨਲਾਂ ਵਾਲੀ ਕੁੜਤੀ ਤਿਆਰ ਕਰਨੀ ਹੈ ਤੇ ਆਪਾਂ ਇਸ ਦੀ ਕਟਿੰਗ ਕਰਨ ਲੱਗੇ ਹਾਂ। ਇਹ ਆਪਣੇ ਕੋਲ ਆਲ ਓਵਰ ਸਾਰਾ ਸੂਟ ਹੈਗਾ, ਇਹਦੇ ਵਿੱਚ ਵੱਡੇ ਵਰ ਦਾ ਪੀਸ ਹੈ ਤੇ ਇਹਦੇ ਵਿੱਚੋਂ ਆਪਾਂ ਪੈਨਲ ਕੁੜਤੀ ਕਟਿੰਗ ਕਰਨੀ ਹੈ, ਠੀਕ ਹੈ। ਜੇ ਆਪਣੇ ਕੋਲੇ ਘੱਟ ਵਰ ਦਾ ਕੱਪੜਾ ਹੈ ਤਾਂ ਉਹ ਆਪਾਂ ਢਾਈ ਮੀਟਰ ਲੈਣਾ, ਠੀਕ ਹੈ ਜੀ। ਤੇ ਇਹ ਆਪਣੇ ਕੋਲੇ ਹੈਗਾ ਸਾਢੇ ਤਿੰਨ ਮੀਟਰ ਦਾ ਪੀਸ, ਇਹਦੇ ਵਿੱਚੋਂ ਆਪਾਂ ਬਾਟਮ ਵੀ ਤਿਆਰ ਕਰਨੀ ਹੈ ਤੇ ਕੁੜਤੀ ਕਲੀਆਂ ਵਾਲੀ ਤਿਆਰ ਕਰਨੀ ਹੈ, ਠੀਕ ਹੈ। ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਣ ਜੂਗੀ। ਹੁਣ ਦੇਖੋ, ਸਭ ਤੋਂ ਪਹਿਲਾਂ ਇਹਨੂੰ ਆਪਾਂ ਪ੍ਰੈਸ ਕਰ ਲਾਂਗੇ, ਜਿਹੜਾ ਕਾਣ ਵਗੈਰਾ ਕੱਢ ਲਾਂਗੇ, ਠੀਕ ਹੈ, ਇਸ ਤਰੀਕੇ ਨਾਲ। ਤੇ ਜਿਹੜੀ ਇਸ ਦੀ ਕੰਨੀ ਹੈ, ਇਹ ਵਾਲੀ ਕੰਨੀ ਹੈ ਹਨਾ, ਇਸ ਨੂੰ ਆਪਾਂ ਕਟਿੰਗ ਕਰ ਦੇਣਾ, ਠੀਕ ਹੈ, ਕਿਉਂਕਿ ਇਹ ਵਾਲੀ ਅਜੇ ਵਿੱਚ ਹੁਣ ਕੱਪੜੇ ਦੇ ਆ ਗਈ ਤਾਂ ਇਹ ਵਧੀਆ ਨਹੀਂ ਲੱਗਦੀ ਹਨਾ, ਇਸ ਲਈ ਆਪਾਂ ਇਹਨੂੰ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਕੰਨੀ ਨੂੰ ਕਟਿੰਗ ਕਰਨ ਤੋਂ ਬਾਅਦ ਆਪਾਂ ਇਸ ਨੂੰ ਫੋਰ ਫੋਲਡ ਕਰਕੇ ਰੱਖ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਫੋਰ ਫੋਲਡ ਕਰਨਾ। ਉਸ ਤੋਂ ਬਾਅਦ ਜਿਹੜਾ ਖੁੱਲਾ ਪਾਸਾ ਹੈ ਉਹਨੂੰ ਆਪਾਂ ਆਪਣੀ ਸਾਈਡ ਰੱਖਣਾ ਤੇ ਬੰਦ ਸਾਈਡ ਨੂੰ ਆਪਾਂ ਦੂਜੇ ਪਾਸੇ ਰੱਖਣਾ, ਠੀਕ ਹੈ। ਤੇ ਪ੍ਰੈਸ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਕੱਪੜੇ ਨੂੰ। ਆਪਣੇ ਕੋਲ ਇਸ ਕੁੜਤੀ ਦੀ ਲੰਬਾਈ ਹੈਗੀ ਆ ਚੁਤਾਲੀ ਇੰਚ ਤੇ ਬ੍ਰੈਸਟ ਸਾਈਜ਼ ਹੈਗਾ ਸਾਢੇ ਅਠਾਰਾਂ, ਕਮਰ ਕਮਰ ਸਾਢੇ ਸੋਲਾਂ ਤੇ ਘੇਰਾ ਆਪਾਂ ਆਪਣੇ ਹਿਸਾਬ ਦੇ ਨਾਲ ਰੱਖਾਂਗੇ, ਠੀਕ ਹੈ। ਹਿੱਪ ਇੱਕੀ ਇੰਚ ਹੈ, ਠੀਕ ਹੈ। ਤੇ ਘੇਰਾ ਆਪਾਂ ਇਹਦਾ ਵੱਧ ਰੱਖਣਾ, ਕਲੀਆਂ ਦੇ ਹਿਸਾਬ ਨਾਲ ਦੇਖਾਂਗੇ, ਜਿੰਨਾ ਵੀ ਘੇਰ ਵਾਧਾ ਹੋਇਆ ਆਪਾਂ ਓਨਾ ਹੀ ਰੱਖਣਾ, ਠੀਕ ਹੈ ਜੀ। ਹੁਣ ਦੇਖੋ, ਬੰਦ ਸਾਈਡ ਨੂੰ ਆਪਾਂ ਇੱਕ ਸਾਈਡ ਰੱਖਤਾ। ਉਸ ਤੋਂ ਬਾਅਦ ਦੇਖੋ ਹੁਣ ਆਪਾਂ ਕੀ ਕਰਾਂਗੇ, ਜਦੋਂ ਵੀ ਆਪਾਂ ਇਸ ਤਰੀਕੇ ਨਾਲ ਛੇ ਕਲੀਆਂ ਵਾਲੀ ਕੁੜਤੀ ਦੀ ਕਟਿੰਗ ਕਰਦੇ ਹਾਂ, ਠੀਕ ਹੈ, ਇਸ ਨੂੰ ਆਪਾਂ ਇਸੇ ਤਰੀਕੇ ਨਾਲ ਡਬਲ ਫੋਲਡ ਕਰਕੇ ਰੱਖਣਾ, ਫਰੰਟ ਤੇ ਬੈਕ ਸਾਈਡ ਨੂੰ ਇਕੱਠਾ ਹੀ ਰੱਖਣਾ ਹੁੰਦਾ, ਠੀਕ ਹੈ। ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾਉਣਾ ਹੈ। ਦੇਖੋ, ਜਿਵੇਂ ਆਪਣੇ ਕੋਲ ਤਰਤਾਲੀ ਇੰਚ ਲੰਬਾਈ ਤਿਆਰ ਹੈ, ਸੋਰੀ ਚੁਤਾਲੀ ਇੰਚ ਤਿਆਰ ਲੰਬਾਈ ਹੈ ਆਪਣੇ ਕੋਲੇ ਸ਼ਰਟ ਦੀ, ਠੀਕ ਹੈ। ਤੇ ਆਪਾਂ ਤਿੰਨ ਇੰਚ ਪਲੱਸ ਕਰਾਂਗੇ। ਆਪਣੇ ਕੋਲੇ ਚੁਤਾਲੀ ਇੰਚ ਤਿਆਰ ਲੰਬਾਈ ਹੈ ਸ਼ਰਟ ਦੀ, ਠੀਕ ਹੈ, ਤੇ ਆਪਾਂ ਸੰਤਾਲੀ ਇੰਚ ਤੇ ਕਟਿੰਗ ਕਰਾਂਗੇ ਉਸਦੀ, ਠੀਕ ਹੈ। ਨਿਸ਼ਾਨ ਆਪਾਂ ਲਾਏ ਹੋਏ ਆ। ਬਾਅਦ ਜਿਹੜਾ ਸੈਂਟਰ ਵਾਲਾ ਪੈਨਲ ਹੈ ਉਸ ਨੂੰ ਆਪਾਂ ਚਾਰ ਇੰਚ ਤੱਕ ਕਟਿੰਗ ਕਰਾਂਗੇ ਡਬਲ ਫੋਲਡ ਕਰਕੇ, ਠੀਕ ਹੈ। ਤੇ ਸਿੰਗਲ ਫੋਲਡ ਦਾ ਅੱਠ ਇੰਚ ਦਾ ਹੋ ਜਾਊਗਾ, ਠੀਕ ਹੈ। ਦੇਖੋ, ਆਪਾਂ ਚਾਰ ਇੰਚ ਤੇ ਨਿਸ਼ਾਨ ਲਾਇਆ ਇੱਥੇ ਇਸ ਤਰੀਕੇ ਨਾਲ। ਹੁਣ ਦੇਖੋ, ਜਿੰਨੀ ਆਪਣੀ ਫਰੋਕ ਦੇ ਵਿੱਚ ਬੈਲਟ ਹੁੰਦੀ ਹੈ, ਠੀਕ ਹੈ, ਉਹਦੇ ਅਕੋਰਡਿੰਗ ਆਪਾਂ ਇੱਥੇ ਨਿਸ਼ਾਨ ਲਾਉਣਾ ਹੈ। ਜਿਵੇਂ ਪੰਦਰਾਂ ਇੰਚ ਤੇ ਨਿਸ਼ਾਨ ਲਾਵਾਂਗੇ ਇੱਥੇ, ਠੀਕ ਹੈ, ਕਿਉਂਕਿ ਥੋੜਾ ਸਾਈਜ਼ ਦੇ ਹਿਸਾਬ ਨਾਲ ਲੱਗਦਾ ਹੁੰਦਾ। ਜੇ ਕਿਸੇ ਬੱਚੇ ਦੀ ਜਾਂ ਘੱਟ ਸਾਈਜ਼ ਦੀ ਹੈਗੀ ਹੈ ਤਾਂ ਆਪਾਂ ਬਾਰਾਂ ਤੇਰਾਂ ਤੇ ਵੀ ਨਿਸ਼ਾਨ ਲਾ ਸਕਦੇ ਹਾਂ, ਠੀਕ ਹੈ। ਲੇਡੀਜ਼ ਦੀ ਹੈਗੀ ਹੈ ਫਰੋਕ, ਇਸ ਲਈ ਆਪਾਂ ਇਸ 'ਚ ਪੰਦਰਾਂ ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ। ਇੱਥੋਂ ਤੱਕ ਆਪਾਂ ਚਾਰ ਇੰਚ ਤੱਕ ਨਿਸ਼ਾਨ ਲਾਉਣਾ। ਇਸ ਤਰੀਕੇ ਨਾਲ ਆਪਾਂ ਬਾਕਸ ਬਣਾ ਲਾਂਗੇ, ਠੀਕ ਹੈ। ਇਸ ਦੀ ਆਪਾਂ ਚੌੜਾਈ ਚਾਰ ਇੰਚ ਰੱਖੀ ਹੈ ਇੱਥੋਂ ਲੰਬਾਈ ਛੇ ਇੰਚ ਹੈ, ਠੀਕ ਹੈ। ਇੱਥੋਂ ਆਪਾਂ ਕਟਿੰਗ ਨਹੀਂ ਕਰਨਾ, ਇਸ ਨੂੰ ਆਪਾਂ ਸਿੱਧਾ ਹੀ ਲੈ ਕੇ ਜਾਣਾ, ਠੀਕ ਹੈ। ਤੇ ਜਿੱਥੋਂ ਤੱਕ ਆਪਣੀ ਲੰਬਾਈ ਦਾ ਨਿਸ਼ਾਨ ਲੱਗਿਆ ਹੋਇਆ, ਜਿਵੇਂ ਆਪਾਂ ਨੂੰ ਚੁਤਾਲੀ ਇੰਚ ਚਾਹੀਦਾ ਸੀਗਾ ਤੇ ਆਪਾਂ ਸੰਤਾਲੀ ਇੰਚ ਤੇ ਨਿਸ਼ਾਨ ਲਾਇਆ, ਠੀਕ ਹੈ। ਸੰਤਾਲੀ ਇੰਚ ਦੇ ਉੱਤੋਂ ਉੱਥੋਂ ਹੀ ਆਪਾਂ ਪੈਨਲ ਦਾ ਰੱਖਣਾ, ਠੀਕ ਹੈ। ਜਿੰਨਾ ਵੀ ਆਪਣਾ ਇਹ ਘੇਰ ਬਣਦਾ ਇਹਦਾ, ਠੀਕ ਹੈ, ਇਸ ਦਾ ਆਪਾਂ ਹਾਫ ਕਰਨਾ, ਇਹਦਾ ਸੱਤ ਇੰਚ ਬਣਦਾ, ਠੀਕ ਹੈ। ਸੱਤ ਇੰਚ ਤੱਕ ਆਪਾਂ ਇਸ ਤਰੀਕੇ ਨਾਲ ਇਸ ਦਾ ਨਿਸ਼ਾਨ ਲਾ ਲੈਣਾ। ਹੁਣ ਦੇਖੋ ਆਪਾਂ ਇਸ ਦਾ ਹਾਫ ਕਰਕੇ ਫਿਰ ਆਪਾਂ ਇੱਥੋਂ ਸੱਤ ਇੰਚ ਨਿਸ਼ਾਨ ਲਾਇਆ, ਠੀਕ ਹੈ। ਜਿੰਨਾ ਵੀ ਇਹਦਾ ਸੀਗਾ ਅੱਧ ਕਰਕੇ ਆਪਾਂ ਨਿਸ਼ਾਨ ਲਾਤਾ, ਠੀਕ ਹੈ, ਸੱਤ ਇੰਚ ਤੱਕ। ਇਹ ਲੰਬਾਈ ਦੇ ਹਿਸਾਬ ਨਾਲ ਰੱਖਣਾ, ਜਿੰਨੀ ਲੰਬਾਈ ਹੈ ਉੱਥੋਂ ਤੱਕ ਹੀ ਨਿਸ਼ਾਨ ਲਾਉਣਾ, ਠੀਕ ਹੈ। ਤੇ ਇਸ ਤਰੀਕੇ ਨਾਲ ਇਸ ਕੋਰਨਰ ਤੋਂ ਲੈ ਕੇ ਆਪਾਂ ਉੱਥੋਂ ਤੱਕ ਮਿਲਾ ਦੇਣਾ, ਠੀਕ ਹੈ, ਇਸ ਨੂੰ। ਤੇ ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ, ਠੀਕ ਹੈ। ਨਾ ਤਾਂ ਇਹਨੂੰ ਸੈਂਟਰ ਦੇ ਵਿੱਚੋਂ ਕਟਿੰਗ ਕਰਨਾ ਹੈ ਤੇ ਨਾ ਹੀ ਆਪਾਂ ਇੱਥੋਂ ਕਟਿੰਗ ਕਰਨਾ, ਠੀਕ ਹੈ। ਇਹਦੀ ਕਟਿੰਗ ਆਪਾਂ ਇੱਥੋਂ ਕਰਨੀ ਹੈ, ਠੀਕ ਹੈ ਜੀ। ਇਹਦੇ ਨਾਲ ਕੀ ਹੈ, ਆਪਣਾ ਅੰਦਰਲਾ ਪੈਨਲ ਇੱਕ ਤਿਆਰ ਹੋ ਜਾਊਗਾ। ਹੁਣ ਦੇਖੋ ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲਿਆ, ਠੀਕ ਹੈ। ਇਹ ਆਪਣੇ ਕੋਲੇ ਅੰਦਰਲੀ ਸਾਈਡ ਦੇ ਪੈਨਲ ਤਿਆਰ ਹੋ ਗਏ। ਹੁਣ ਆਪਾਂ ਬਾਹਰ ਦੇ ਪੈਨਲ ਬਣਾਉਣੇ ਆ। ਉਹਦੇ ਵਾਸਤੇ ਕੀ ਕਰਨਾ ਹੈ, ਜਿੱਧਰੋਂ ਆਪਾਂ ਕਟਿੰਗ ਕੀਤਾ ਸੀ ਥੱਲੇ ਵਾਲੀ ਸਾਈਡ ਤੋਂ, ਇਸ ਨੂੰ ਆਪਾਂ ਉੱਪਰ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਉੱਪਰ ਕਰ ਲੈਣਾ ਇੱਥੇ, ਠੀਕ ਹੈ ਜੀ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਪੈਨਲਾਂ ਨੂੰ ਇਦਾਂ ਆਪਾਂ ਜੋੜ ਲਾਂਗੇ, ਠੀਕ ਹੈ। ਦੇਖੋ ਇਸ ਤਰੀਕੇ ਨਾਲ ਆਪਾਂ ਇਸ ਨੂੰ ਜੋੜ ਲੈਣਾ, ਠੀਕ ਹੈ। ਪੈਨਲ ਆ ਜਿਹੜਾ ਆ ਬਾਹਰਲੀ ਸਾਈਡ ਤੇ, ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ, ਠੀਕ ਹੈ। ਤੇ ਜਿਹੜੀ ਇਹਦੀ ਸ਼ੇਪ ਹੈ ਇਹ ਬਾਹਰ ਨੂੰ ਇਦਾਂ ਹੋ ਜਾਊਗੀ, ਠੀਕ ਹੈ। ਇਸ ਤਰੀਕੇ ਨਾਲ ਪੈਨਲ ਦੀ ਕਟਿੰਗ ਹੋਊਗੀ। ਤੇ ਹੁਣ ਆਪਾਂ ਇਸ ਦੇ ਫਿਟਿੰਗ ਦਾ ਨਿਸ਼ਾਨ ਲਾਉਣਾ, ਠੀਕ ਹੈ। ਤੁਸੀਂ ਇਸ ਨੂੰ ਪਹਿਲਾਂ ਜੋੜ ਕੇ ਉਸ ਤੋਂ ਬਾਅਦ ਫਿਟਿੰਗ ਦਾ ਨਿਸ਼ਾਨ ਵੀ ਲਾ ਸਕਦੇ ਹੋ। ਇਹ ਜ਼ਰੂਰੀ ਨਹੀਂ ਵੀ ਆਪਾਂ ਪਹਿਲਾਂ ਫਿਟਿੰਗ ਦਾ ਨਿਸ਼ਾਨ ਲਾ ਕੇ ਬਾਅਦ ਵਿੱਚ ਹੀ ਜੋੜਨਾ, ਠੀਕ ਹੈ। ਬਟ ਮੈਂ ਪਹਿਲਾਂ ਹੀ ਇਸ ਦੀ ਕਟਿੰਗ ਕਰੂੰਗੀ, ਠੀਕ ਹੈ। ਹੁਣ ਦੇਖੋ ਇਹਦੇ ਹਿਸਾਬ ਨਾਲ ਪਹਿਲਾਂ ਘੇਰ ਦੇਖੋ ਕਿੰਨਾ ਵਧਿਆ ਹੋਇਆ ਹੈਗਾ, ਠੀਕ ਹੈ। ਜਿੰਨਾ ਘੇਰ ਸੀਗਾ ਆਪਣੇ ਕੋਲੇ ਪੰਦਰਾਂ ਤੀਹ ਇੰਚ ਤੱਕ ਦਾ ਘੇਰ ਹੋ ਗਿਆ। ਫੋਲਡਿੰਗ ਕਰਕੇ ਆਪਣੇ ਕੋਲੇ ਚੌਦਾਂ ਇੰਚ ਤੱਕ ਦਾ ਘੇਰ ਹੋ ਜਾਊਗਾ ਇੱਕ ਸਾਈਡ ਤੋਂ, ਠੀਕ ਹੈ। ਮਤਲਬ ਅਠਾਈ ਇੰਚ ਦਾ ਘੇਰ ਆਪਣੇ ਕੋਲੇ ਹੋ ਜਾਊਗਾ। ਨਾਰਮਲ ਘੇਰ ਇਹਨਾਂ ਦਾ ਇੱਕੀ ਇੰਚ ਸੀਗਾ ਤੇ ਆਪਣੇ ਕੋਲੇ ਅਠਾਈ ਇੰਚ ਘੇਰ ਹੋ ਜਾਊਗਾ, ਠੀਕ ਹੈ, ਕੱਪੜੇ ਦੇ ਹਿਸਾਬ ਨਾਲ। ਹੁਣ ਇਹਦੇ ਵਿੱਚ ਆਪਾਂ ਨਿਸ਼ਾਨ ਲਾਉਣੇ ਆ, ਠੀਕ ਹੈ। ਇਸ ਤਰੀਕੇ ਨਾਲ ਪਹਿਲਾਂ ਆਪਾਂ ਇਸ ਨੂੰ ਜੋੜ ਵੀ ਸਕਦੇ ਹਾਂ ਤੇ ਨਹੀਂ ਜੋੜਨਾ ਇਸੇ ਤਰੀਕੇ ਨਾਲ ਰੱਖ ਕੇ ਕਟਿੰਗ ਕਰਨੀ ਤੇ ਇਦਾਂ ਵੀ ਕਟਿੰਗ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਹੁਣ ਆਪਣੇ ਕੋਲੇ ਤੀਰਾ ਹੈਗਾ ਸਾਢੇ ਗਿਆਰਾਂ, ਠੀਕ ਹੈ। ਸਾਢੇ ਗਿਆਰਾਂ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ, ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਾਉਣਾ, ਬਾਰਾਂ ਇੰਚ ਤੇ ਤੀਰਾ ਨਿਸ਼ਾਨ ਲਾਉਣਾ। ਮੋਢਾ ਆਪਾਂ ਲਵਾਂਗੇ ਸੱਤ ਇੰਚ, ਇਹਨਾਂ ਦੀ ਫਿਟਿੰਗ ਹੈਗੀ ਇੱਥੋਂ ਸਾਢੇ ਅਠਾਰਾਂ, ਠੀਕ ਹੈ। ਇੱਥੋਂ ਆਪਾਂ ਸਾਢੇ ਅਠਾਰਾਂ ਤੇ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਇੱਥੋਂ ਚਾਕਾਂ ਦੇ ਨਿਸ਼ਾਨ ਲਾਉਣੇ ਆ, ਠੀਕ ਹੈ। ਚਾਕ ਇਹਨਾਂ ਦੇ ਹੈਗੇ ਆ ਸਾਢੇ ਤੇਰਾਂ ਤੇ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾਉਣਾ, ਠੀਕ ਹੈ। ਤੇ ਆਪਾਂ ਹਾਫ ਕਰ ਲਾਂਗੇ ਸੱਤ ਇੰਚ। ਇੱਥੋਂ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਹੈ, ਸਾਢੇ ਸੋਲਾਂ ਇਹਨਾਂ ਦੀ ਕਮਰ ਹੈਗੀ ਹੈ ਤੇ ਆਪਾਂ ਸਾਢੇ ਸੋਲਾਂ ਇੰਚ ਨਿਸ਼ਾਨ ਲਾਵਾਂਗੇ ਕਿਉਂਕਿ ਇਸ ਦੇ ਵਿੱਚ ਪਲੇਟਾਂ ਨਹੀਂ ਪੈਂਦੀਆਂ ਗੀਆਂ। ਬਿਨਾਂ ਪਲੇਟਾਂ ਤੋਂ ਸਿੰਪਲ ਕੁੜਤੀ ਹੀ ਰੈਡੀ ਹੁੰਦੀ ਹੈ ਇਹ ਵਾਲੀ।
Purchase your tracks today.
ਤੇ ਇੱਥੋਂ ਆਪਾਂ ਇੱਕੀ ਇੰਚ ਲੈਣਾ, ਠੀਕ ਹੈ, ਇੱਕੀ ਇੰਚ ਹਿੱਪ ਹੈ ਇਹਨਾਂ ਦੀ। ਤੇ ਇਸ ਤੋਂ ਬਾਅਦ ਆਪਾਂ ਇੱਥੇ ਕਾਟ ਪਾਉਣੀ ਹੈ, ਠੀਕ ਹੈ। ਇਸ ਦੀ ਜਿਹੜੀ ਕਾਟ ਹੈ ਉਹ ਆਪਾਂ ਇਸ ਤਰੀਕੇ ਨਾਲ ਪਾ ਦੇਣੀ ਹੈ ਤੇ ਅੱਧਾ ਇੰਚ ਆਪਾਂ ਉੱਪਰੋਂ ਇਸ ਤਰ੍ਹਾਂ ਛੱਡ ਦੇਣਾ, ਠੀਕ ਹੈ।
Purchase your tracks today.
ਇਸ ਤਰ੍ਹਾਂ ਸਾਰੀ ਆਪਾਂ ਕਾਟ ਪਾ ਲੈਣੀ ਹੈ। ਤੇ ਜਿੰਨਾ ਆਪਾਂ ਇਸ ਦਾ ਘੇਰ ਆਪਾਂ ਇੰਨਾ ਹੀ ਰੱਖਣਾ, ਘੇਰ ਘੱਟ ਨਹੀਂ ਕਰਨਾ, ਇਸ ਲਈ ਆਪਾਂ ਕੋਈ ਕਟਿੰਗ ਨਹੀਂ ਕਰਨੀ ਇਸ ਥਾਂ ਤੋਂ, ਠੀਕ ਹੈ। ਇੱਥੋਂ ਵੀ ਆਪਾਂ ਸਿਰਫ ਫਿਟਿੰਗ ਹੀ ਬਣਾਉਣੀ ਹੈ ਇਸ ਨੂੰ ਕਰਕੇ, ਠੀਕ ਹੈ।
Purchase your tracks today.
ਵੱਧ ਤੋਂ ਵੱਧ ਜਦੋਂ ਆਪਾਂ ਇਸ ਨੂੰ ਸਟਿਚ ਕਰਾਂਗੇ, ਠੀਕ ਹੈ, ਇਹਦੇ ਵਿੱਚ ਨਾ ਜਿਹੜੀਆਂ ਇਹ ਵਾਲਾ ਇੱਥੋਂ ਪੈਨਲ ਹੈ, ਠੀਕ ਹੈ, ਇੱਥੋਂ ਆਪਾਂ ਨਿਸ਼ਾਨ, ਜਿਵੇਂ ਇਹਨਾਂ ਦਾ ਇਹਨਾਂ ਦੀਆਂ ਪਲੇਟਾਂ ਹੈਗੀਆਂ ਸਾਢੇ ਦਸ, ਠੀਕ ਹੈ, ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਾਇਆ। ਪਲੇਟਾਂ ਤੋਂ ਲੈ ਕੇ ਜਿੱਥੋਂ ਤੱਕ ਆਪਾਂ ਪਲੇਟ ਦੀ ਲੰਬਾਈ ਰੱਖਣੀ ਹੈ, ਜਿਵੇਂ ਸੱਤ ਇੰਚ ਆਪਾਂ ਪਲੇਟ ਦੀ ਲੰਬਾਈ ਰੱਖ, ਇੱਥੋਂ ਤੱਕ ਥੋੜ੍ਹੀ ਜਿਹੀ ਆਪਾਂ ਅੰਦਰ ਨੂੰ ਸ਼ੇਪ ਦੇ ਕੇ ਇਸ ਦੀ ਸਿਲਾਈ ਕਰਨੀ ਹੈ, ਠੀਕ ਹੈ। ਇਹਦੇ ਨਾਲ ਕੀ ਹੈ, ਪਲੇਟਾਂ ਦੀ ਸ਼ੇਪ ਆ ਜੂਗੀ ਤੇ ਫਿਟਿੰਗ ਵਧੀਆ ਆ ਜੂਗੀ। ਇਸ ਤਰੀਕੇ ਨਾਲ ਆਪਾਂ ਬਣਾਉਣਾ ਹੈ। ਹੁਣ ਆਪਾਂ ਇਹਦਾ ਨਿਸ਼ਾਨ ਲਾ ਲਏ ਤੇ ਇਸ ਨੂੰ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਸ ਨੂੰ ਕਟਿੰਗ ਕਰ ਦਿੰਨੇ ਆ। ਦੇਖੋ ਜਿਹੜਾ ਆਪਾਂ ਇਸ ਦੀ ਕਾਟ ਪਾਉਣੀ ਹੈ ਮੋਢੇ ਦੀ, ਠੀਕ ਹੈ, ਫਰੰਟ ਦੀ, ਉਹ ਆਪਾਂ ਦੋ ਪੈਨਲ ਚੱਕ ਕੇ ਫੇਰ ਪਾਉਣੀ ਹੈ, ਠੀਕ ਹੈ, ਕਿਉਂਕਿ ਇਹ ਹੋ ਗਿਆ ਬੈਕ ਸਾਈਡ ਤੇ ਇਹ ਆਪਾਂ ਫਰੰਟ ਸਾਈਡ ਬਣਾਉਣੀ ਹੈ ਇਹਦੀ, ਇਸ ਤਰੀਕੇ ਨਾਲ, ਠੀਕ ਹੈ। ਇੱਦਾਂ ਆਪਾਂ ਪੈਨਲ ਚੱਕ ਕੇ ਕਟਿੰਗ ਕਰਨੀ ਹੈ। ਜਦੋਂ ਆਪਾਂ ਫਰੰਟ ਸਾਈਡ ਦੀ ਕਾਟ ਪਾਉਣੀ ਹੈ ਨਾ, ਇਸ ਤਰੀਕੇ ਨਾਲ ਪਹਿਲਾਂ ਦੋ ਪੱਲੇ ਚੱਕ ਲੈਣੇ ਆ ਆਪਾਂ, ਸਾਰੇ ਚਾਰੋਂ ਪੱਲਿਆਂ ਦੀ ਨਾ ਇਕੱਠੀ ਕਾਟ ਨਹੀਂ ਪਾਉਣੀ ਗੀ, ਠੀਕ ਹੈ। ਫਰੰਟ ਦੀ ਕਾਟ ਅਲੱਗ ਤੋਂ ਪੈਂਦੀ ਹੈ, ਬੈਕ ਸਾਈਡ ਦੀ ਕਾਟ ਜਦੋਂ ਪਾਉਣੀ ਉਹ ਆਪਾਂ ਇਕੱਠਿਆਂ ਦੀ ਪਾ ਸਕਦੇ, ਜਿਵੇਂ ਆਪਾਂ ਹੁਣ ਪਾਈ ਹੈ, ਠੀਕ ਹੈ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਸ ਦੀ ਅਗਲੇ ਪੱਲਿਆਂ ਦੀ ਕਾਟ ਪਾਉਣੀ ਹੈ, ਬਸ ਇਹ ਚੀਜ਼ ਦਾ ਧਿਆਨ ਰੱਖਣਾ ਹੈ,
Purchase your tracks today.
ਠੀਕ ਹੈ ਜੀ। ਆਹ ਦੇਖੋ ਇਸ ਤਰੀਕੇ ਨਾਲ ਆਪਾਂ ਕਾਟ ਪਾਤੀ। ਇਹ ਹੋ ਗਈ ਆਪਣੇ ਕੋਲੇ ਕਟਿੰਗ, ਠੀਕ ਹੈ, ਪੈਨਲ ਦੀ। ਇਹਦੀ ਪੈਨਲ ਦੀ ਹੁਣ ਮੈਂ ਲੁੱਕ ਦਿਖਾਉਣੀ ਆ ਵੀ ਕਿਸ ਤਰੀਕੇ ਨਾਲ ਪੈਨਲ ਬਣਨਗੇ ਇਹ ਵਾਲੇ, ਤੁਹਾਨੂੰ ਇਹ ਦਿਖਾ ਦਿੰਦੀ ਹਾਂ।
Purchase your tracks today.
ਇਹ ਆਪਣੇ ਕੋਲੇ ਫਰੰਟ ਸਾਈਡ ਹੋ ਗਈ, ਇਹ ਹੋ ਗਈ ਆਪਣੇ ਕੋਲੇ ਬੈਕ ਸਾਈਡ। ਤੇ ਹੁਣ ਜਿਹੜਾ ਇਹਦਾ ਅੰਦਰਲੀ ਸਾਈਡ ਹੈ, ਇਸ ਨੂੰ ਆਪਾਂ ਕਟਿੰਗ ਕਰਾਂਗੇ। ਇਹਦੇ ਵਿੱਚ ਆਪਾਂ ਫਰੰਟ ਤੇ ਬੈਕ ਕੋਈ ਵੀ ਪੱਲਾ ਲੈ ਸਕਦੇ ਹਾਂ, ਠੀਕ ਹੈ। ਜਿਵੇਂ ਮੰਨ ਲਓ ਇਹ ਵਾਲਾ ਆਪਾਂ ਬੈਕ ਸਾਈਡ ਰੱਖਣਾ ਤੇ back ਗਲੇ ਦੀ ਕਟਿੰਗ ਆਪਾਂ ਬਾਅਦ ਦੇ ਵਿੱਚ ਕਰਾਂਗੇ, ਠੀਕ ਹੈ।
Purchase your tracks today.
ਜਦੋਂ ਆਪਾਂ ਪੈਨਲ ਜੋੜ ਲਏ, ਉਸ ਤੋਂ ਬਾਅਦ ਆਪਾਂ ਗਲਿਆਂ ਦੀ ਕਟਿੰਗ ਕਰਨੀ ਹੈ। ਪਹਿਲਾਂ ਪੈਨਲ ਜੋੜਾਂਗੇ, ਫੇਰ ਹੀ ਗਲੇ ਲੱਗਣਗੇ ਬਾਅਦ ਦੇ ਵਿੱਚ, ਠੀਕ ਹੈ। ਇਹ ਵਾਲੇ ਦੋ ਆਪਣੇ ਪੈਨਲ ਹੋ ਗਏ ਬੈਕ ਸਾਈਡ ਦੇ।
Purchase your tracks today.
ਇਸ ਤਰੀਕੇ ਨਾਲ ਇਹ ਵਾਲੀ ਕੁੜਤੀ ਰੈਡੀ ਹੋਊਗੀ, ਠੀਕ ਹੈ ਜੀ। ਆਹ ਦੇਖੋ, ਤਿੰਨ ਪੈਨਲ ਹੋ ਗਏ, ਤਿੰਨ ਹੀ ਫਰੰਟ ਦੇ ਹੋ ਗਏ, ਤਿੰਨ ਹੀ ਬੈਕ ਦੇ ਹੋ ਗਏ, ਠੀਕ ਹੈ। ਇਸ ਤਰੀਕੇ ਨਾਲ ਕੁੜਤੀ ਆਪਣੇ ਕੋਲ ਕਟਿੰਗ ਹੋ ਜੂਗੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ Channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
Purchase your tracks today.
ਹਾਂਜੀ, thank you.